ਇਸ ਵਕਤ ਦੀ ਵੱਡੀ ਅਤੇ ਦੁਖਦਾਇਕ ਮੰਦਭਾਗੀ ਖਬਰ jharkhand ਦੇ ਜਮਸ਼ੇਦਪੁਰ ਤੋਂ ਆ ਰਹੀ ਹੈ, ਜਿੱਥੇ ਕਿ ਅੱਜ ਸਵੇਰੇ ਤੜਕਸਾਰ ਪੌਣੇ ਚਾਰ ਵਜੇ ਦੇ ਕਰੀਬ ਮੁੰਬਈ ਹਾਵੜਾ ਮੇਲ ਗੱਡੀ ਨੰਬਰ ਬਾਰਾਂ ਅੱਠ ਸੌ ਦਸ ਦੀ ਅਠਾਰਾਂ ਬੋਗੀਆਂ ਪਟਰੀ ਤੋਂ ਲੀਹੋਂ ਲੱਥ ਗਈਆਂ। ਦੱਸ ਦਈਏ ਕਿ ਪਹਿਲਾਂ ਤੋਂ ਇੱਕ ਮਾਲ ਗੱਡੀ ਟਰੈਕ ਤੇ ਨਜ਼ਦੀਕ ਡਿਰੇਲ ਸੀਗੀ। ਮੁੰਬਈ ਹਾਵੜਾ ਮੇਲ ਪਟਰੀ ਤੇ ਡਿੱਗੇ ਮਾਲ ਗੱਡੀ ਦੇ ਕੋਚ ਦੇ ਨਾਲ ਟਕਰਾਈ ਅਤੇ ਡਿਰੇਲ ਹੋ ਗਈ। ਟ੍ਰੇਨ ਦੇ ਅਠਾਰਾਂ ਡੱਬੇ ਲੀਹੋਂ ਉਤਰ ਗਏ। ਇਸ ਹਾਦਸੇ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਗਈ, ਜਦਕਿ ਵੀਹ ਤੋਂ ਜ਼ਿਆਦਾ ਲੋਕ ਬੁਰੀ ਤਰ੍ਹਾਂ ਜ਼ਖਮੀ ਹਨ ਜੋ ਜੇਰੇ ਇਲਾਜ ਹਨ। ਹਾਦਸਾ ਰਾਜ ਖਰਸਵਾਂ ਅਤੇ ਬਾੜਾ ਬਾਂਬੋ ਦੇ ਨਜ਼ਦੀਕ ਹੋਇਆ ਹੈ। ਜ਼ਖਮੀਆਂ ਨੂੰ ਚੱਕਰਧਰਪੁਰ ਸਥਿਤ ਰੇਲਵੇ ਹਸਪਤਾਲ ਲਿਜਾਇਆ ਗਿਆ। ਮੌਕੇ ਤੇ ਰੇਲਵੇ ਦੇ ਅਧਿਕਾਰੀ ਵੀ ਮੌਜੂਦ ਹਨ। ਚੱਕਰਧਰਪੁਰ ਰੇਲ ਮੰਡਲ ਦੇ ਸੀਨੀਅਰ ਡੀਸੀਐਮ ਆਦਿੱਤਿਆ ਕੁਮਾਰ ਚੌਧਰੀ ਨੇ ਦੱਸਿਆ ਹੈ ਕਿ ਰਿਲੀਫ ਟ੍ਰੇਨ ਅਤੇ ਜ਼ਿਲ੍ਹਾ ਪ੍ਰਸ਼ਾਸਨ ਤਰਫੋਂ ਤਮਾਮ ਐਂਬੂਲੈਂਸ ਘਟਨਾ ਸਥਲ ਦੇ ਤਰਫੋਂ ਰਵਾਨਾ ਹੋ ਚੁੱਕੀਆਂ ਹਨ। ਦੱਖਣ ਪੂਰਬ ਰੇਲਵੇ ਦੇ ਟ੍ਰੇਨ ਮੈਨੇਜਰ ਮੁਹੰਮਦ ਰਿਹਾਨ ਨੇ ਦੱਸਿਆ ਕਿ ਤੜਕੇ ਕਰੀਬ ਤਿੰਨ ਵੱਜ ਕੇ ਚਾਲੀ ਮਿੰਟ ਤੇ ਟ੍ਰੇਨ ਲੀਹ ਤੋਂ ਉਤਰ ਗਈ ਸੀ। ਇਸ ਘਟਨਾ ਦੇ ਵਿੱਚ ਕਈ ਲੋਕ ਜ਼ਖਮੀ ਹੋ ਗਏ। ਡਾਊਨ ਲਾਈਨ ਤੇ ਇੱਕ ਮਾਲ ਗੱਡੀ ਪਹਿਲਾਂ ਹੀ ਪਟਰੀ ਤੋਂ ਉਤਰੀ ਹੋਈ ਸੀ। ਇਸ ਵਜ੍ਹਾ ਦੇ ਨਾਲ ਇਹ ਦਰਦਨਾਕ ਹਾਦਸਾ ਵਾਪਰ ਗਿਆ। ਹਾਦਸੇ ਦੇ ਵਕਤ ਟ੍ਰੇਨ ਦੀ ਸਪੀਡ ਇੱਕ ਸੌ ਵੀਹ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੀ ਦੱਸੀ ਗਈ ਹੈ। ਹਾਦਸੇ ਦੇ ਬਾਅਦ ਅਪਲਾਈਨ ਵੀ ਪ੍ਰਭਾਵਿਤ ਹੋਇਆ ਹੈ। ਰੇਲਵੇ ਨੇ ਦੱਸਿਆ ਕਿ ਟ੍ਰੇਨ ਤੇ ਨਾਲ ਸਫ਼ਰ ਕਰ ਰਹੇ ਅੱਸੀ ਪ੍ਰਤੀਸ਼ਤ ਯਾਤਰੀਆਂ ਨੂੰ ਬੱਸ ਤੋਂ ਚੱਕਰਧਰਪੁਰ ਸਟੇਸ਼ਨ ਪਹੁੰਚਾਇਆ ਗਿਆ। ਬਾਕੀ ਯਾਤਰੀਆਂ ਨੂੰ ਕੱਢਣ ਦੇ ਲਈ ਇੱਕ ਬਚਾਅ ਟ੍ਰੇਨ ਦੀ ਵੀ ਘਟਨਾਸਥਲ ਤੇ ਮੌਜੂਦਗੀ ਹਾਜ਼ਰ ਕੀਤੀ ਗਈ ਹੈ। ਏ ਵਨ ਕੋਚ ਦੇ ਵਿੱਚ ਹਾਵੜਾ ਤੋਂ ਮੁੰਬਈ ਜਾ ਰਹੇ ਦਲੀਪ ਅਗਰਵਾਲ ਨੇ ਦੱਸਿਆ ਕਿ ਚਾਰ ਵਜੇ ਕਰੀਬ ਬਹੁਤ ਤੇਜ਼ ਆਵਾਜ਼ ਆਈ। ਤਿੰਨ ਤੋਂ ਪੰਜ ਸੈਕਿੰਡ ਦੇ ਵਿੱਚ ਇਹ ਸਾਰਾ ਹਾਦਸਾ ਵਾਪਰ ਗਿਆ। ਅਸੀਂ ਲੋਕ ਸੀਟ ਤੇ ਸੋ ਰਹੇ ਸੀ, ਸਾਰੇ ਲੋਕ ਪਲਟ ਗਏ। ਦੂਜੇ ਪਾਸੇ ਲੋਕ ਥੱਲੇ ਡਿੱਗ ਪਏ, ਕੰਚ ਟੁੱਟ ਗਿਆ। ਸਾਡੇ ਕੋਚ ਦੇ ਵਿੱਚ ਕਈ ਲੋਕ ਬੁਰੀ ਤਰ੍ਹਾਂ ਜ਼ਖਮੀ ਹੋਏ ਹਨ। ਇਸ ਟ੍ਰੇਨ ਹਾਦਸੇ ਦੇ ਬਾਅਦ ਕਾਫੀ ਟ੍ਰੇਨਾਂ ਦੀ ਜੋ ਆਵਾਗਮਨ ਹੈ ਉੱਥੇ ਪ੍ਰਭਾਵਿਤ ਹੋਈ ਹੈ। ਦੱਸ ਦਈਏ ਕਿ ਇਹਨਾਂ ਦਿਨਾਂ ਦੇ ਵਿੱਚ ਰੇਲ ਹਾਦਸਿਆਂ ਦੀ ਜੇਕਰ ਗੱਲ ਕਰੀਏ ਤਾਂ ਇੱਕ ਤੋਂ ਬਾਅਦ ਇੱਕ ਰੋਜ਼ਾਨਾ ਕਿਤੇ ਨਾ ਕਿਤੇ ਰੇਲ ਗੱਡੀਆਂ ਦੇ ਹਾਦਸੇ ਸਾਹਮਣੇ ਆ ਰਹੇ ਨੇ। ਬੀਤੇ ਦਿਨ ਦੀ ਜੇਕਰ ਗੱਲ ਕਰੀਏ ਤਾਂ ਬਿਹਾਰ ਦੇ ਸਮਸਤੀਪੁਰ ਦੇ ਵਿੱਚ ਬਿਹਾਰ ਸੰਪਰਕ ਐਕਸਪ੍ਰੈਸ ਦੇ ਦੋ ਹਿੱਸੇ ਵਿੱਚ ਵੰਡ ਗਈ ਸੀ। ਟ੍ਰੇਨ ਦਾ ਇੰਜਨ ਅਤੇ ਇੱਕ ਕੋਚ ਲੀਹ ਤੋਂ ਉਤਰ ਗਿਆ ਸੀ, ਬਾਕੀ ਕੋਚ ਪਿੱਛੇ ਰਹਿ ਗਏ ਸਨ। ਤਾਂ ਅਜਿਹੇ ਇੱਕ ਨਹੀਂ, ਹਾਲ ਹੀ ਦੇ ਦਿਨਾਂ ਦੇ ਵਿੱਚ ਪੰਜਾਬ ਦੇ ਅੰਦਰ ਵੀ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਇੱਕ ਮਾਲ ਗੱਡੀ ਇਸ ਤਰੀਕੇ ਦੇ ਨਾਲ ਆਪਸ ਦੇ ਵਿੱਚ ਟਕਰਾ ਗਈ ਸੀ। ਉੱਥੇ ਹਾਲਾਂਕਿ ਜਾਨ ਮਾਲ ਦਾ ਨੁਕਸਾਨ ਰਿਹਾ। ਤਾਂ ਦੇਸ਼ ਦੇ ਵਿੱਚ ਸਮੁੱਚੇ ਗੱਲ ਕਰੀਏ ਤਾਂ ਹਾਦਸਿਆਂ ਦੀ, ਵੱਡੇ ਹਾਦਸਿਆਂ ਦੀ ਤਾਂ ਹੁਣ ਤੱਕ ਪੰਜ ਬਹੁਤ ਵੱਡੇ ਹਾਦਸੇ ਹੋਏ ਨੇ ਵੱਖ-ਵੱਖ ਥਾਂ ਤੇ ਵੱਖ-ਵੱਖ ਸੂਬਿਆਂ ਦੇ ਵਿੱਚ। ਹਾਲਾਂਕਿ ਜਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਿਆ, ਹਾਲੇ ਜਾਂਚ ਚੱਲ ਰਹੀ ਹੈ, ਕਿਹਦੀ ਗਲਤੀ ਸੀ ਕਿਹਦੀ ਨਹੀਂ ਗਲਤੀ, ਇਹ ਤਾਂ ਖੈਰ ਜਾਂਚ ਤੋਂ ਬਾਅਦ ਹੀ ਪਤਾ ਚੱਲ ਸਕੇਗਾ। ਲੇਕਿਨ ਇਸ ਦਰਦਨਾਕ ਹਾਦਸੇ ਦੇ ਵਿੱਚ ਤਿੰਨ ਲੋਕ ਆਪਣੀ ਜਾਨ ਗਵਾ ਚੁੱਕੇ ਨੇ। Sach Kahoon ਪਰਿਵਾਰ ਵੀ ਉਹਨਾਂ ਦੇ ਪ੍ਰਤੀ, ਉਹਨਾਂ ਦੇ ਪਰਿਵਾਰਾਂ ਦੇ ਪ੍ਰਤੀ ਉਹਨਾਂ ਨੂੰ ਸ਼ਰਧਾਂਜਲੀ ਅਰਪਿਤ ਕਰਦਾ ਹੈ ਅਤੇ ਜੋ ਇਸ ਦਰਦਨਾਕ ਹਾਦਸੇ ਦੇ ਵਿੱਚ ਜ਼ਖਮੀ ਹਨ, ਉਹਨਾਂ ਦੀ ਜਲਦ ਸਿਹਤਯਾਬੀ ਦੇ ਲਈ ਪਰਮਾਤਮਾ ਤੋਂ ਦੁਆ ਕਰਦਾ ਹੈ।
चलिए, जाने दीजिए आप, थोड़ा ये भी है, ये भी परेशान है, जाने दीजिए।
सुबह तीन चालीस में घटी है और जैसे हम लोगों ने अभी देखा है कि जैसे लगता है कि ये जो गुड्स ट्रेन जा रही थी उसका वो जो तिरपाल होता है वो तिरपाल उड़ा और और वो लगता है कि वो इंजन के आगे आ गया जो मेल का, हावड़ा मुंबई मेल का, और जिसके कारण हमको लगता है कि लगता है कि ड्राइवर जो है वो ब्रेक मारा है, जिसके बाद ये घटना घटी है। बड़ा ही दुखदायक घटना है और काफी लोगों को चोट लगी है, कुछ लोगों की मृत्यु भी हुई है और अभी गैस कटर से काटा जा रहा है और काटने के बाद पता चलेगा कि फिर अंदर में कितने लोग जख्मी हुए हैं या मृत्यु हुई है। लेकिन काफी बड़ी घटना है और इतनी जोर की आवाज थी कि क्या बताएं, बहुत जोर की आवाज थी।
ये मामला कम से कम पाँच बजे लगभग ये हुआ और उसके बाद ये लगा कि नहीं तीन चालीस में एक्सीडेंट हो गया है और उसके बाद हम लोग तुरंत मानो वहाँ से निकल रहे हैं। आज स्कूल में रहते हैं, आज स्कूल से निकलने के बाद हम लोग यहाँ आके देख रहे हैं तो बहुत भयावह घटना हो गया है और इसको लिए मैंने प्रशासन के लोग मैंने हमारे कार्यकर्ता भी भाजपा के कार्यकर्ता सब पूरा भर गए हैं, सब मैंने अपना सेवा में लग गए हैं।